DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ ਦੇ ਪਿੰਡ ਚੱਕ ਖੜੰਜ ਕਾਨੇ ਵਾਲੇ ਦੇ ਵਿੱਚ, ਤਾਂ ਇੱਥੇ ਅਹ, ਬਲਵੰਤ ਸਿੰਘ ਸੰਮੇਵਾਲੇ ਜੀ ਇੱਥੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਅ, ਸਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਦਿੱਲੀ ਕ੍ਰਾਈਮ ਨਿਊਜ਼ ਵੇਖ ਰਹੇ ਆ, ਤੇ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਆ ਦਿੱਲੀ ਕ੍ਰਾਈਮ ਨਿਊਜ਼ ਦਾ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀ ਮੇਰੀ ਕਵਰੇਜ ਕਰਕੇ ਦਿਖਾ ਰਿਹਾ ਹੈ ਅਤੇ ਮੈਨੂੰ ਜਿਹੜੇ ਨਿਮਾਣੇ ਜਿਹੇ ਨੂੰ ਇੱਕ ਮਾਣ ਬਖਸ਼ ਰਿਹਾ ਹੈ। ਮੈਂ ਇਹਨਾਂ ਦਾ ਦਿੱਲੀ ਕ੍ਰਾਈਮ ਨਿਊਜ਼ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਅੱਜ, ਮੇਰਾ ਨਾਮ ਬਲਵੰਤ ਸੰਮੇਵਾਲੀ, ਮੈਂ ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲ ਜਸਟਿਸ ਪਾਰਟੀ ਵੱਲੋਂ। ਨੈਸ਼ਨਲ ਜਸਟਿਸ ਪਾਰਟੀ ਜਿਹੜਾ ਇਹ ਸਾਰੇ ਮਜ਼ਦੂਰਾਂ ਦਾ, ਜਿਵੇਂ manrega 'ਚ, ਭੱਠੇ ਤੇ, ਫੈਕਟਰੀਆਂ 'ਚ ਜਾਂ ਖੇਤੀਬਾੜੀ 'ਚ ਜਿੰਨੇ ਵੀ ਲੇਬਰ ਨਾਲ ਸੰਬੰਧਿਤ ਮਜ਼ਦੂਰ, ਉਹਨਾਂ ਦੀਆਂ ਮੁਸ਼ਕਲਾਂ ਸੁਣਦੀ ਹੈ ਤੇ ਚੱਕ ਕੇ ਅੱਗੇ ਲਿਜਾਂਦੀ ਹੈ। ਜਿਵੇਂ ਲੇਬਰ ਕੋਡ ਦੇ ਨਾਲ ਸੰਬੰਧਿਤ ਕਈ ਮਜ਼ਦੂਰਾਂ ਦੇ ਕਈ ਥਾਵਾਂ ਤੇ ਵੇਖਿਆ, ਜਿਵੇਂ ਫੈਕਟਰੀਆਂ 'ਚ ਲਾ ਲਓ ਜਾਂ ਸੀਰੀ ਕੰਮ ਕਰ ਰਹੇ, ਕਾਫੀ ਜਿਵੇਂ ਉਹਦੇ ਬੋਝ ਥੱਲੇ ਦਬੇ ਪਏ ਆ ਜਿਵੇਂ ਸਰਮਾਏਦਾਰੀ ਦੇ, ਉਹਨਾਂ ਨੂੰ ਕੱਢ ਕੇ ਅੱਗੇ ਲਿਆਉਣਾ ਚਾਹੁੰਦੀ ਹੈ। ਜਿਹੜੇ ਸਾਡੇ ਮੁਸ਼ਕਲਾਂ ਮੁੱਦੇ ਆ, ਉਹ ਵੀ ਇੱਕ ਗਰੀਬਾਂ ਪ੍ਰਤੀ ਅਸੀਂ ਜਿਹੜਾ ਚੱਕ ਕੇ ਅੱਗੇ ਲਿਆ ਰਹੇ ਆ।
ਤੇ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਆ, ਇਹਨਾਂ ਨੂੰ ਕੀ ਵਿਸ਼ਵਾਸ ਦਿਵਾ ਕੇ ਚੱਲੇ ਆ ਜੀ?
ਇਹਨਾਂ ਨੂੰ ਸਰ ਜਿਵੇਂ ਮੈਨੂੰ ਉਹਨਾਂ ਨੇ manrega ਪ੍ਰਤੀ ਗੱਲਾਂ ਦੱਸੀਆਂ, ਜਿਵੇਂ ਇਕੱਤੀ ਮਾਰਚ ਪਿੱਛੇ ਇਹਨਾਂ ਨੇ ਸੌ ਦਿਨ ਪੂਰਾ ਕਰਨਾ ਹੁੰਦਾ, ਸਰਕਾਰ ਨੇ ਇੱਕ ਵਾਅਦਾ ਕੀਤਾ ਹੈ ਵੀ ਇਕੱਤੀ ਮਾਰਚ ਤੱਕ ਸੌ ਦਿਨ ਪੂਰਾ ਕਰਨਾ ਹੈ। ਪਰ ਕੁਝ ਮਜ਼ਦੂਰਾਂ ਨੇ ਮੈਨੂੰ ਦੱਸਿਆ ਵੀ ਜਿਹੜਾ ਸਾਡਾ ਕੰਮ ਸਹੀ ਢੰਗ ਨਾਲ ਨਹੀਂ ਚੱਲਦਾ। ਇਹਨਾਂ ਨੇ ਫਲੈਸ਼ਾਂ ਦੇ ਫਾਰਮ ਵੀ ਭਰੇ ਸੀ ਜਾਂ ਜਿਵੇਂ ਅਹ, ਮਕਾਨਾਂ ਦੇ ਫ- ਫਾਰਮ ਭਰੇ ਸੀ, ਪਰ ਉਹ ਜਿਹੜੇ ਫਾਰਮ ਭਰੇ ਸੀ, ਪਰ ਉਹ ਵੀ ਇੱਕ ਫਾਰਮ ਭਰਨ ਦਾ ਦੋ ਦੋ ਸੌ ਰੁਪਏ ਇਹਨਾਂ ਨੇ ਮੰਗਿਆ ਵੀ ਕਿਸੇ ਨੇ ਕੋਈ ਲਿਆ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਬੰਦੇ ਨੇ ਲਿਆ, ਪਰ ਇਹ ਕਹਿੰਦੇ ਵੀ ਸਾਨੂੰ ਜਿਹੜੇ ਅਹ, ਮੰਨ ਲਓ ਨਾ ਸਾਡਾ ਲਿਸਟਾਂ 'ਚ ਬੋਲਦਾ ਸੀ, ਪਰ ਸਾਨੂੰ ਹਜੇ ਕੋਈ ਗ੍ਰਾਂਟ ਵਗੈਰਾ ਨਹੀਂ ਮਿਲੀ। ਪਰ ਮੇਰੇ ਵੱਲੋਂ ਮੈਂ ਇਹਨਾਂ ਨੂੰ ਭਰੋਸਾ ਦਿਵਾਉਣਾ ਵੀ ਚੋਣ ਜਾਬਤੇ ਤੋਂ ਬਾਅਦ ਜਿੰਨੇ ਵੀ ਇਹਨਾਂ ਦੇ ਹੈਗੇ, ਅਸੀਂ ਕੋਈ ਲਿਸਟਾਂ ਕਢਾਵਾਂਗੇ, ਉਹਦੇ 'ਚ ਚੈੱਕ ਕਰਾਂਗੇ, ਜਿਹੜਾ ਯੋਗ ਹੈ ਉਹਦੇ ਵਿੱਚ ਜਿਵੇਂ ਮੰਨ ਲਓ ਕਿਸੇ ਦਾ ਮਕਾਨ ਆਇਆ ਸੀ ਜਾਂ ਫਲੱਸ਼ ਆਈ ਸੀ, ਉਹ ਮੈਂ ਜ਼ਰੂਰ ਇਹਨਾਂ ਨੂੰ ਦਵਾਉਂਗਾ।
ਲੋਕ ਸਭਾ ਜਿਹੜੀਆਂ ਵੋਟਾਂ ਜਿਹੜੀਆਂ, ਉਹਨਾਂ ਦਾ ਜ਼ੋਰ ਜਿਹੜਾ ਜੋਰਾਂ ਸ਼ੋਰਾਂ ਤੇ ਆ। ਹੁਣ ਲੀਡਰ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਬੜੇ ਵਿਸ਼ਵਾਸ ਦਿਵਾਉਣਗੇ ਵੀ ਤੁਹਾਨੂੰ ਅਸੀਂ ਆਹ ਕਰਕੇ ਦੇਵਾਂਗੇ, ਫਲੈਸ਼ਾਂ ਦੇ ਭਰੋ ਫਾਰਮਾਂ ਕਰੋ। ਤੁਹਾਡੇ ਵੱਲੋਂ ਵੀ ਇਦਾਂ ਤਾਂ ਨਹੀਂ ਕੀਤਾ ਜਾਂਦਾ ਜੀ?
ਨਹੀਂ, ਅਸੀਂ ਫਾਰਮ ਨਹੀਂ ਭਰ ਰਹੇ, ਅਸੀਂ ਮਜ਼ਦੂਰਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਉਸ ਵੋਟ ਉੱਥੇ ਤੁਹਾਡਾ ਅਧਿਕਾਰ ਬਣਦਾ, ਪਾਓ। ਅਸੀਂ ਇਹ ਨਹੀਂ ਕਹਿੰਦੇ ਨਾ ਪਾਓ, ਅਧਿਕਾਰ ਇਹਨਾਂ ਦਾ, ਇਹਨਾਂ ਦਾ ਖੁਦ ਅਧਿਕਾਰ ਹੈ। ਕੋਈ ਸਾਡੇ ਵੱਲੋਂ ਫਤਵਾ ਨਹੀਂ ਲਾਇਆ ਜਾਂਦਾ, ਕੋਈ ਸਾਡੇ ਵੱਲੋਂ ਇਹ ਨਹੀਂ ਕਿਹਾ ਜਾਂਦਾ ਵੀ ਅਸੀਂ ਤੁਹਾਨੂੰ ਆਹ ਖਾਬ ਦਿਖਾਵਾਂਗੇ। ਜਿਵੇਂ ਤੁਸੀਂ ਵੇਖਿਆ ਨਾ, ਪੰਜਾਬ ਸਰਕਾਰ ਝਾੜੂ ਨੇ ਇੱਕ ਗੇਮ ਛੱਡੀ ਸੀ ਵੀ ਇੱਕ ਇੱਕ ਔਰਤ ਨੂੰ ਅਸੀਂ ਹਜ਼ਾਰ ਰੁਪਏ ਦੇ ਖਾਤੇ 'ਚ ਪਾਵਾਂਗੇ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਮੰਨ ਲਓ ਇਹ ਸੱਠ ਸਾਲ ਦੀ ਔਰਤ ਨੂੰ ਪਾਉਣੇ ਆ ਜਾਂ ਅਠਾਰਾਂ ਸਾਲ ਤੋਂ ਉੱਪਰ ਪਾਉਣੇ ਆ ਜਾਂ ਕਿਸੇ ਦੀ ਕਿਸੇ ਲੜਕੀ ਦੀ ਜਿਵੇਂ ਸ਼ਗਨ ਸਕੀਮ ਹੈ ਉਹ ਦੇਣੀ ਹੈ। ਇਹਨਾਂ ਨੇ ਇੱਕ ਖਾਬ ਛੱਡ ਦੇ। ਹੁਣ ਵੀ ਇਹਨਾਂ ਨੂੰ ਮੈਂ ਭੈਣਾਂ ਭਰਾਵਾਂ ਨੂੰ ਕਹਿੰਦਾ ਵੀ ਵੋਟ ਪਾਓ ਜਿੱਥੇ ਤੁਹਾਡਾ ਅਧਿਕਾਰ ਹੈ, ਤੁਸੀਂ ਕਿਸੇ ਦੀ ਖਵਾ- ਗੱਲਾਂ 'ਚ ਨਾ ਆਓ, ਕਿਸੇ ਦੇ ਖਾਬਾਂ 'ਚ ਨਾ ਹੋਵੇ। ਹੁਣ ਵੀ ਤੁਹਾਨੂੰ ਕੋਈ ਨਵੀਂ ਸਾਰੇ ਲੀਡਰ ਗੇਮਾਂ ਖੇਡਦੇ ਆ, ਜਿਵੇਂ ਇਹ ਤੋਂ ਪਿੱਛੇ ਕਾਂਗਰਸ ਨੇ ਇੱਕ ਖੇਡਿਆ ਸੀ ਵੀ ਟੋਕਨ ਜੇ ਵੰਡੇ ਸੀ ਵੀ ਮੰਨ ਲਓ ਅਸੀਂ ਹਰੇਕ ਜਿਹੜੇ ਪਰਿਵਾਰ ਨੂੰ ਨੌਕਰੀ ਦਵਾਂਗੇ, ਪਰ ਕੁਝ ਨਹੀਂ ਦਿੰਦਾ। ਗਰੀਬਾਂ ਨਾਲ ਹਰ ਵਾਰੀ ਕੋਈ ਨਾ ਕੋਈ ਨਵੀਂ ਗੇਮ ਖੇਡ ਕੇ ਜਾਂਦੇ, ਪਰ ਗਰੀਬਾਂ ਦੇ ਪ੍ਰਤੀ ਕੋਈ ਵੀ ਕਿਸੇ ਨੇ ਆਵਾਜ਼ ਨਹੀਂ ਉਠਾਉਂਦਾ। ਹੁਣ ਤੁਸੀਂ ਵੇਖ ਲਓ, ਸਰਕਾਰ ਜਿਹੜੀ ਭਗਵੰਤ ਮਾਨ ਜਿਹੜੀ ਏ ਪੰਜਾਬ ਸਰਕਾਰ ਸੀ, ਉਹਨੇ ਬੜੇ ਗਰੀਬਾਂ ਦੇ ਪ੍ਰਤੀ ਵਾਅਦੇ ਦਿੱਤੇ ਸੀ, ਅੱਜ ਤੱਕ ਵੀ ਗਰੀਬਾਂ ਦੇ ਪ੍ਰਤੀ ਕੋਈ ਆਵਾਜ਼ ਨਹੀਂ ਉਠਾ ਰਿਹਾ।
ਇਹ ਕਹਿੰਦੇ ਸੀ, ਇਹ ਕਹਿ ਰਹੇ ਸੀ ਵੀ ਮੰਨ ਲਓ ਜਿਹੜੀ ਅਸੀਂ ਰਿਸ਼ਵਤਖੋਰੀ ਬੰਦ ਕਰਾਂਗੇ। ਮੈਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਪੰਜਾਬ ਸਰਕਾਰ ਏ ਵੀ ਇੱਕ ਜਿਹੜੇ ਅਸੀਂ ਪਿੱਛੇ ਵੀ ਕਹਿੰਦੇ ਆ ਵੀ ਜਿਹੜੇ ਗਰੀਬਾਂ ਦੀ ਲੁੱਟ ਹੋ ਰਹੀ ਉਹ ਕਿਉਂ ਨਹੀਂ ਰੋਕਦੇ? ਜਿਵੇਂ manrega ਦਾ ਕੰਮ ਏ, ਇਹਨਾਂ ਨੂੰ ਸੌ ਦਿਨ ਕਿਉਂ ਨਹੀਂ ਦੇ ਰਹੇ? ਜਿਹੜੇ ਇਹਨਾਂ ਦੇ ਗਰੀਬ ਪਰਿਵਾਰ ਏ, ਜਿਹੜੇ ਕੋਈ ਮੰਨ ਲਓ ਉਹਨਾਂ ਦੇ ਮਕਾਨ ਬਣਨੇ ਚਾਹੀਦੇ ਜਾਂ ਫਲੱਸ਼ਾਂ ਬਣਨੀਆਂ ਚਾਹੀਦੀਆਂ, ਉਹਨਾਂ ਵਾਸਤੇ ਸਹੂਲਤ ਕਿਉਂ ਨਹੀਂ ਦਿੰਦੇ? ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਏ, ਇਹ ਆਮ ਆਦਮੀ ਕੌਣ ਏ? ਇਹ ਤਾਂ ਸਰਮਾਏਦਾਰੀ ਪਾਰਟੀ ਬਣੀ ਪਈ ਏ। ਕਿਉਂਕਿ ਇੱਥੇ ਮੈਂ ਪਿੰਡਾਂ 'ਚ ਵੇਖਣ ਨੂੰ ਆਮ ਹੀ ਹਲਕਿਆਂ 'ਚ ਵੇਖਿਆ, ਕਿਉਂਕਿ ਜਿਹੜੇ ਗਰੀਬ ਪਰਿਵਾਰ ਏ ਉਹ ਵਿਚਾਰੇ ਬੈਠੇ ਆ, ਨਾ ਤਾਂ ਉਹਨਾਂ ਦੀ ਕੋਈ ਸਪੋਰਟ ਕਰ ਰਿਹਾ ਤੇ ਨਾ ਹੀ ਉਹਨਾਂ ਨੂੰ ਕੋਈ ਅਫਸਰ ਜਿਹੜਾ ਜਿਹਦੇ ਕੋਲ ਜਾਂਦੇ ਆ ਕੋਈ ਉਹਨੂੰ ਕਹਿ ਦੂਗਾ ਵੀ ਭਾਈ ਤੇਰੀ ਆਈ ਏ, ਉਹ ਹਰੇਕ ਵਾਰੀ ਜਿਹੜੇ ਉਹ ਚੱਕਰ ਕਟਾਉਂਦਾ, ਚੱਕਰ ਤੇ ਚੱਕਰ ਹੀ ਕਟਾਈ ਜਾਂਦਾ। ਕਿਉਂਕਿ ਇਸ ਕਰਕੇ ਮੈਨੂੰ ਇਸ ਪਿੰਡ 'ਚੋਂ ਇੱਕ ਵਿਰੋਧਤਾ ਵੀ ਮਿਲਿਆ। ਮੈਨੂੰ ਬੜੀ ਖੁਸ਼ੀ ਏ ਵੀ ਸਾਡੇ ਮਜ਼ਦੂਰ ਜਿਹੜੀ ਆਵਾਜ਼ ਤਾਂ ਉਠਾਉਣ ਲੱਗੇ ਲੀਡਰਾਂ ਦੇ ਖਿਲਾਫ। ਅੱਜ ਜੇ ਮੇਰੇ ਖਿਲਾਫ ਇਹਨਾਂ ਨੇ ਕੁਝ ਬੋਲਿਆ, ਮੈਨੂੰ ਬੜੀ ਖੁਸ਼ੀ ਏ। ਆਉਣ ਵਾਲੇ ਸਮੇਂ 'ਚ ਆਪਦੀ ਜਿਹੜਾ ਅੱਜ ਇੱਥੇ ਵੋਟ ਪਾਉਣੀ ਉਹਨੂੰ ਪਛਾਣਨਗੇ ਵੀ ਸਾਡੇ ਹੱਕਾਂ ਪ੍ਰਤੀ ਕਿਹੜਾ ਬੰਦਾ ਆਵਾਜ਼ ਉਠਾਉਂਦਾ ਹੈ।
ਤੇ ਬਲਵੰਤ ਜੀ, ਤੁਸੀਂ ਅੱਜ ਇਸ ਪਿੰਡ ਵਿੱਚ ਪਹਿਲੀ ਵਾਰ ਆਏ ਜਾਂ ਅੱਗੇ ਵੀ ਆਏ ਸੀ?
ਨਹੀਂ, ਮੈਂ ਪਹਿਲੀ ਵਾਰੀ ਆਇਆ, ਮੇਰੇ ਪਿੰਡ ਤੋਂ ਨਜ਼ਦੀਕ ਹੀ ਏ, ਪਰ ਮੈਂ ਮੁਕਤਸਰ ਰਹਿ ਰਿਹਾ। ਮੈਂ ਅੱਜ ਇਸ ਜਗ੍ਹਾ ਤੇ ਮੈਨੂੰ ਪ੍ਰਮਾਤਮਾ ਨੇ ਪਤਾ ਨਹੀਂ ਕਿਸੇ ਦੇ ਰੂਬਰੂ ਕਿਵੇਂ ਕਰਕੇ ਇਸ ਪਹਿਲੀ ਵਾਰੀ ਲਿਆਇਆ, ਪਰ ਮੈਨੂੰ ਬੜੀ ਖੁਸ਼ੀ ਇੱਥੇ ਮੇਰੇ ਭੈਣਾਂ ਭਰਾ ਜੇ ਮਿਲੇ ਆ ਜਿਹੜੇ ਆਵਾਜ਼ ਉਠਾਉਂਦੇ ਆ, ਬੋਲਦੇ ਆ ਆਪਦੇ ਹੱਕਾਂ ਪ੍ਰਤੀ। ਅੱਜ ਮੈਨੂੰ ਦੱਸਦੇ ਆ, ਜਾਂ ਕੱਲ ਨੂੰ ਇਹਦੇ ਪਿੱਛੇ ਵੀ ਕੋਈ ਲੀਡਰ ਆਇਆ ਉਹਨਾਂ ਦੇ ਸਤਾਏ ਹੋਏ ਅੱਜ ਮੇਰੇ ਨਾਲ ਵੀ ਬੋਲ ਰਹੇ, ਪਰ ਮੈਨੂੰ ਖੁਸ਼ੀ ਏ, ਮੈਂ ਤਾਂ ਝੋਲੀ ਕੀਤੀ ਵੀ ਮੇਰੇ ਵਿੱਚ ਪਾਓ ਤੁਸੀਂ, ਮੈਨੂੰ ਵੀ ਪਤਾ ਲੱਗੇ ਵੀ ਸਾਡੇ ਭੈਣਾਂ ਭਰਾ ਜਿਹੜੇ ਮਜ਼ਦੂਰ ਅੱਜ ਕਲਪੇ ਪਏ, ਉਹ ਆਵਾਜ਼ ਉਠਾਉਣਾ ਚਾਹੁੰਦੇ ਆ।
ਇਹ ਪੁੱਤਰ ਰੱਤੇ ਥੇੜੋਂ ਗੁਰਮੁਖ ਇਹ ਵਿਚਾਰੇ ਲੈ ਕੇ ਆਏ ਆ।
ਧੰਨਵਾਦ ਬਲਵੰਤ ਜੀ। ਸੋ ਦੱਸ ਦਈਏ ਕਿ ਇਹ ਸੀ ਬਲਵੰਤ ਸਿੰਘ ਸੰਮੇਵਾਲੀ, ਇੱਥੇ ਪਹੁੰਚਿਆ ਪਿੰਡ ਕਾਨੇ ਵਾਲੇ ਦੇ ਵਿੱਚ। ਤਾਂ ਅਕਸਰ ਹੀ ਇਹ ਗਰੀਬਾਂ ਦਾ ਮਸੀਹਾ ਜਿਹੜਾ ਲੋਕ ਇਹਨੂੰ ਕਹਿੰਦੇ ਆ ਕਿ ਕਿਉਂਕਿ ਹਰ ਵਕਤ ਜਿਹੜੇ ਮਜ਼ਦੂਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਦੇ ਆ, ਉਹਨਾਂ ਦੇ ਜਿਹੜੇ ਮਸਲੇ ਵੀ ਹੱਲ ਕਰਾਉਂਦੇ ਆ। ਤੇ ਅੱਜ ਇਸ ਪਿੰਡ ਦੇ ਵਿੱਚ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ ਕਿ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਹੈ ਉਹ ਜਲਦ ਤੋਂ ਜਲਦ ਜਿਹੜੀਆਂ ਉਹ ਹੱਲ ਕਰਵਾਈਆਂ ਜਾਣਗੀਆਂ। ਕੈਮਰਾਮੈਨ ਰਾਜਪਾਲ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
Delhi crime national news, ਨਜ਼ਰ ਸਭ ਪਰ।